ਮੈਂ ਕਿਸੇ ਸੰਗਤ 'ਚ ਜਾ ਕੇ ਪੁੱਛਿਆ, ਸਰਪੰਚ ਸਾਹਿਬ, ਚਲੋ ਤੁਸੀਂ ਤਾਂ ਗੁਸਤਾਖੀ ਕੀਤੀ ਆ, ਸਾਰਿਆਂ ਨੇ ਲੈ ਕੇ ਬੈਠੇ ਹੋ। ਕਹਿੰਦੇ ਜਿੱਥੇ ਸੰਗਤ ਹੋਵੇ ਤੇ ਜੋੜੇ ਬਾਹਰ ਲਾਹ ਕੇ ਆਈਦੇ ਆ। ਆਪਾਂ ਗੁਰੂ ਘਰ ਜਾਂਦੇ ਹਾਂ, ਜੋੜੇ ਬਾਹਰ ਉਤਾਰਦੇ ਹਾਂ। ਹੁਣ ਜਦੋਂ ਬੰਦਾ ਘਰੋਂ ਜਾਂਦਾ ਹੈ, ਉਹ ਸੈਂਟ, ਪਰਫਿਊਮ, ਪੱਗ, ਕੰਘੀ, ਪੰਜੇ ਕਕਾਰ ਜਿਹੜੇ ਨਾਲ ਲੈ ਕੇ ਜਾਂਦਾ, ਉਹ ਕੱਪੜੇ ਵੀ ਪਾ ਕੇ ਨਾਲ ਲੈ ਜਾਂਦਾ ਹੈ, ਜੇਬ 'ਚ ਮੋਬਾਈਲ ਵੀ ਲੈ ਜਾਂਦਾ ਹੈ, ਪੈਸੇ ਵੀ ਲੈ ਜਾਂਦਾ ਹੈ। ਉਹ ਕੱਲੇ ਜੋੜੇ ਹੀ ਕਿਉਂ ਬਾਹਰ ਉਤਾਰ ਕੇ ਜਾਂਦਾ ਹੈ? ਤੇ ਮੈਨੂੰ ਬੰਦਾ ਕਹਿਣ ਲੱਗਾ, ਬਈ ਇਹਦੇ ਬਾਰੇ ਪਤਾ ਨਹੀਂ। ਸ਼ੁਕਰੀਆ ਭਾਈ, ਬੜੀ ਮਿਹਰਬਾਨੀ, thank you. ਤੇ ਗੁਰੂ ਸਾਹਿਬ ਨੇ ਕਿਹਾ ਕਿ ਜੋੜੇ ਇਸ ਕਰਕੇ ਬਾਹਰ ਉਤਾਰੇ ਜਾਂਦੇ ਆ ਕਿ ਆਪਣੀ ਮੈਂ ਨੂੰ, ਆਪਣੀ ਈਗੋ ਨੂੰ ਉਹਦੇ ਵਿੱਚ ਪਾ ਕੇ ਉੱਥੇ ਰੱਖਿਆ।
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲੇ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ?
ਮੈਂ ਸਾਰੀ ਪਿੰਡ ਸਾਰੰਗਵਾਲੀ ਸਮੂਹ ਸੰਗਤ ਨੂੰ ਬਾਬੇ ਨਜ਼ਰ ਸ਼ਾਹ ਤੇ ਬਾਬੇ ਨਿਹਾਲ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜਿਹੜੇ ਲੋਕ ਸਾਡੇ ਪਿੰਡ ਆ ਕਾਂਸ਼ੀ ਰਾਮ ਕਲਾਕਾਰ ਨੂੰ ਦੇਖਣ ਆਏ ਆ, ਬਹੁਤ ਬਹੁਤ ਧੰਨਵਾਦ ਜਿਹੜੇ ਲੋਕਾਂ ਦਾ।
ਸੰਗਤਾਂ ਦੂਰੋਂ ਦੂਰੋਂ ਆਈਆਂ, ਕੀ ਕੀ ਪ੍ਰਬੰਧ ਕੀਤੇ ਉਹਨਾਂ ਵਾਸਤੇ, ਗਰਮੀ ਦਾ ਮੌਸਮ ਹੈ?
ਉਹਨਾਂ ਵਾਸਤੇ ਨਿੰਬੂ ਪਾਣੀ, ਲਿਮਕਾ, ਕੋਕ ਤੇ ਪਾਣੀ ਦਾ ਪ੍ਰਬੰਧ ਕੀਤੇ, ਠੰਡੇ ਪਾਣੀ ਦੀਆਂ ਛਬੀਲਾਂ, ਲੰਗਰ ਦੇ ਖਾਸ ਪ੍ਰਬੰਧ ਕੀਤੇ ਗਏ।
ਠੀਕ ਹੈ, NRI ਭਰਾਵਾਂ ਦਾ ਵੀ ਸਹਿਯੋਗ ਹੈ ਸਰ?
ਹਾਂਜੀ, ਹਾਂਜੀ, NRI ਇਸ ਜਿਹੜੀ ਗਾਉਣ ਵਾਲੀ ਸੇਵਾ ਸਰਦਾਰ ਕੁਲਵੰਤ ਸਿੰਘ ਇਟਲੀ ਵਾਲਾ ਕਰਦਾ ਹਰ ਸਾਲ ਦੀ ਤਰ੍ਹਾਂ, ਇਸ ਬਾਕੀ ਸਾਰੇ NRI ਭਰਾਵਾਂ ਦਾ ਸਹਿਯੋਗ ਸਾਡੇ ਨਾਲ ਆ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਕੱਲ੍ਹ ਨੌਜਵਾਨ ਜਿਹੜੇ ਆ ਨਸ਼ਿਆਂ ਦੇ ਦਲਦਲ ਵਿੱਚ ਫਸੇ ਆ ਤੇ ਅਸੀਂ ਉਹਨਾਂ ਨੂੰ ਸੁਨੇਹਾ ਦਿੰਦੇ ਆ ਵੀ ਉਹ ਨਸ਼ਿਆਂ ਤੋਂ ਬਾਹਰ ਹੋ ਕੇ ਗੁਰੂ ਘਰ ਨਾਲ ਜੁੜਨ ਤੇ ਖੇਡਾਂ ਨਾਲ ਜੁੜਨ। ਸਾਡੀ ਇਸ ਤੋਂ ਬਾਅਦ ਆ 5 ਵਜੇ ਛਿੰਝ ਦਾ ਪ੍ਰੋਗਰਾਮ।
ਇਸ ਤੋਂ ਬਾਅਦ ਛਿੰਝ ਦਾ ਪ੍ਰੋਗਰਾਮ ਵੀ ਹੈਗਾ। ਇਹ ਕਿੰਨੇ ਸਾਲਾਂ ਤੋਂ ਬਾਬਾ ਜੀ ਦਾ ਮੇਲਾ ਚੱਲਿਆ ਆ ਰਿਹਾ?
ਇਹ ਤਕਰੀਬਨ 35-40 ਸਾਲ ਤੋਂ ਅਸੀਂ ਇਹ ਮਨਾ ਰਹੇ ਹਾਂ ਜੀ।
ਠੀਕ ਹੈ।
ਹਾਂਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੀ ਵੇਖ ਰਹੇ ਆ ਬਾਹਰ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੋਗੇ?
NRI ਭਰਾਵਾਂ ਨੂੰ ਸੰਦੇਸ਼ ਆ ਵੀ ਵੱਧ ਤੋਂ ਵੱਧ ਜਿਹੜੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਰੋਕਥਾਮ ਵਾਸਤੇ ਵੱਧ ਤੋਂ ਵੱਧ ਲੋਕਾਂ ਦਾ ਸਹਿਯੋਗ ਕਰਨ ਤੇ ਲੋਕਾਂ ਨੂੰ ਜਿਹੜੀ ਸਿਹਤ ਆ, ਵਧੀਆ ਸਿਹਤ ਹੋਵੇ ਤੇ ਪਿੰਡਾਂ ਦੇ ਵਿੱਚ ਜਿਹੜੇ ਮੇਲੇ ਆ ਲੱਗਦੇ ਰਹਿਣ ਤੇ ਲੋਕ ਖੁਸ਼ ਰਹਿਣ।
ਤੇ ਮੇਲਾ ਹੋਰ ਵਧੀਆ ਅਗਲੇ ਸਾਲ NRI ਭਰਾ ਵੀ ਸਾਥ ਦੇਣ।
ਅਗਲੇ ਸਾਲ ਦੀ ਬਿਲਕੁਲ, ਬਿਲਕੁਲ।
ਬਹੁਤ ਬਹੁਤ ਮਿਹਰਬਾਨੀ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੈ ਮਸਤਾਂ ਦੀ।
ਜੈ ਮਸਤਾਂ ਦੀ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਕਮਲ ਹੈ ਜੀ।
ਇੰਨਾ ਵਧੀਆ ਮੇਲਾ ਲੱਗਿਆ ਹੈ, ਕੀ ਕਹਿਣਾ ਚਾਹੋਗੇ ਤੁਸੀਂ ਆਈਆਂ ਹੋਈਆਂ ਸੰਗਤਾਂ ਨੂੰ?
ਆਈਆਂ ਹੋਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ ਜੀ ਮੇਲੇ ਦੀ।
NRI ਭਰਾਵਾਂ ਦਾ ਵੀ ਤੁਹਾਡਾ ਪੂਰਾ
NRI ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਤੇ ਸਰਪੰਚ ਸਾਹਿਬ ਦਾ?
ਸਰਪੰਚ ਸਾਹਿਬ ਦਾ, ਗ੍ਰਾਮ ਪੰਚਾਇਤ ਦਾ ਵੀ ਬਹੁਤ ਸਹਿਯੋਗ ਹੈ ਜੀ।
ਅੱਜ ਸ਼ਾਮੀ ਛਿੰਝ ਵੀ ਹੈ?
ਹਾਂਜੀ, ਹਾਂਜੀ, ਛਿੰਝ ਦਾ ਛਿੰਝ 5:30 ਵਜੇ ਤੱਕ ਛਿੰਝ ਸ਼ੁਰੂ ਹੋ ਜਾਏਗੀ।
ਕਿੰਨੇ ਕੁ ਵਜੇ ਤੱਕ ਛਿੰਝ ਸ਼ੁਰੂ ਹੋ ਜਾਏਗੀ? ਤੇ ਆਹ ਜਿਹੜੇ ਸਿੰਗਰ ਆਏ, ਇਹਨਾਂ ਦਾ ਕੀ ਕੀ ਨਾਮ ਹੈਗਾ?
ਹਾਂਜੀ, ਕਾਸ਼ੀਨਾਥ ਹੈ ਜੀ।
ਅੱਛਾ, ਹੋਰ ਵੀ ਇਸ ਤੋਂ ਪਹਿਲੇ ਵੀ ਸਿੰਗਰ ਆਏ?
ਨਹੀਂ, ਇਸ ਤੋਂ ਪਹਿਲਾਂ ਨਹੀਂ ਆਏ, ਕਾਸ਼ੀਨਾਥ।
ਇਹੀ ਸਿੰਗਰ ਆਏ?
ਹਾਂਜੀ, ਹਾਂਜੀ।
ਇਹਨਾਂ ਤੋਂ ਬਾਅਦ ਛਿੰਝ ਦਾ ਸ਼ੁਰੂ ਹੋ ਜਾਏਗਾ।
ਛਿੰਝ ਦਾ ਪ੍ਰੋਗਰਾਮ।
ਠੀਕ ਹੈ ਜੀ, ਮਿਹਰਬਾਨੀ।